POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਮਨਰੇਗਾ ਖਤਮ ਕਰਕੇ ਕੇਂਦਰ ਸਰਕਾਰ ਨੇ ਜਾਂਦੇ-ਜਾਂਦੇ 2025 ਵਿੱਚ ਦਿੱਤਾ ਮਜ਼ਦੂਰਾਂ ਨੂੰ ਵੱਡਾ ਝਟਕਾ। ਪੂਰੇ ਭਾਰਤ ਦੇ ਵਿੱਚ ਮਨਰੇਗਾ ਨੂੰ ਖਤਮ ਕਰਨ ਦਾ ਹੋ ਰਿਹਾ ਵਿਰੋਧ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕੇਂਦਰ ਦੇ ਵਿੱਚ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਹੈ। ਉਸ ਫੈਸਲੇ ਦੇ ਤਹਿਤ ਮਨਰੇਗਾ ਮਜ਼ਦੂਰਾਂ ਨੂੰ ਇੱਕ ਬਹੁਤ ਵੱਡਾ ਝਟਕਾ ਦਿੱਤਾ ਹੈ। ਮਨਰੇਗਾ ਜਿਸ ਦੇ ਵਿੱਚ ਮਜ਼ਦੂਰਾਂ ਨੂੰ ਕੰਮਕਾਜ ਮਿਲਦਾ ਸੀ, ਉਹ ਮਜ਼ਦੂਰ ਬੇਸ਼ੱਕ ਉਹਨਾਂ ਦੀ ਦਿਹਾੜੀ ਜਿਹੜੀ ਹੈ ਬਹੁਤ ਘੱਟ ਸੀ, ਲੇਕਿਨ ਉਸ ਦੇ ਬਾਵਜੂਦ ਉਹ ਕਿਤੇ ਨਾ ਕਿਤੇ ਫਿਰ ਵੀ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਨ ਵਾਸਤੇ ਮਨਰੇਗਾ ਵਰਗੀਆਂ ਸਕੀਮਾਂ ਦਾ ਸਹਾਰਾ ਲੈਂਦੇ ਸੀ। ਲੇਕਿਨ ਜਦੋਂ ਉਹਨਾਂ ਮਜ਼ਦੂਰਾਂ ਨੂੰ ਇਹ ਪਤਾ ਲੱਗਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਸਕੀਮ ਨੂੰ ਖਤਮ ਕਰ ਦਿੱਤਾ ਗਿਆ ਹੈ, ਤਾਂ ਉਹ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਮਾਯੂਸ ਹੋਏ। ਉਹਨਾਂ ਦੇ ਚਿਹਰਿਆਂ ਤੇ ਉਦਾਸੀਆਂ ਦੇਖਣ ਨੂੰ ਮਿਲੀਆਂ, ਕਿਉਂਕਿ ਜਿੰਨਾ ਵੀ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ, ਠੀਕ ਹੈ ਦਿਨ ਬਹੁਤ ਘੱਟ ਲੱਗਦੇ ਸੀ, ਲੇਕਿਨ ਉਸ ਦੇ ਬਾਵਜੂਦ ਉਹ ਸੰਤੁਸ਼ਟ ਸੀਗੇ। ਔਰ ਉਹ ਲੋਕ ਜਿਹੜੇ ਕਿ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਉਹ ਸਵੇਰੇ ਨਿਕਲਦੇ, ਜਿਸ ਦੇ ਵਿੱਚ ਭੈਣਾਂ ਵੀ ਹੁੰਦੀਆਂ, ਵੀਰ ਵੀ ਹੁੰਦੇ ਨੇ, ਲੇਕਿਨ ਆਪਣੇ ਹਿਸਾਬ ਦੇ ਨਾਲ ਮਨਰੇਗਾ ਵਿੱਚ ਜਾ ਕੇ ਉਹ ਆਪਣੀ ਦਿਹਾੜੀ ਲਾਉਂਦੇ ਔਰ ਆਪਣੇ ਪਰਿਵਾਰਾਂ ਨੂੰ ਪਾਲਦੇ। ਠੀਕ ਹੈ, ਕੇਂਦਰ ਸਰਕਾਰ ਨੇ ਜੀ ਰਾਮ ਜੀ ਇੱਕ ਹੋਰ ਨਾਲ ਸਕੀਮ ਸ਼ੁਰੂ ਕਰ ਦਿੱਤੀ ਹੈ, ਲੇਕਿਨ ਮਨਰੇਗਾ ਸਕੀਮ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਆਪਣੇ ਆਪ ਨੂੰ ਬੇਰੁਜ਼ਗਾਰਾ ਸਮਝਦੇ ਨੇ ਕਿ ਹੁਣ ਕੀ ਬਣੇਗਾ, ਕਿਸ ਤਰ੍ਹਾਂ ਪਰਿਵਾਰ ਚੱਲੇਗਾ, ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਕੇਂਦਰ ਦੀ ਇਸ ਸਕੀਮ ਦਾ ਜਿੱਥੇ ਵਿਰੋਧ ਹੋ ਰਿਹਾ ਹੈ, ਉੱਥੇ ਹੀ ਕੇਂਦਰ ਸਰਕਾਰ ਇਹ ਲੋਕਾਂ ਤੱਕ ਗੱਲ ਪਹੁੰਚਾ ਰਹੀ ਹੈ ਕਿ ਜਿੱਥੇ 100 ਦਿਨ ਦਾ ਕੰਮ ਮਿਲਦਾ ਸੀ, ਹੁਣ ਤੁਹਾਨੂੰ 125 ਦਿਨ ਦਾ ਕੰਮ ਮਿਲੇਗਾ। ਲੇਕਿਨ ਉਹਦੇ ਨਾਲ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਦੇ ਉੱਪਰ ਵੀ ਕਾਫੀ ਜ਼ਿਆਦਾ ਜਿਹੜਾ ਹੈ ਉਹ ਬੋਝ ਪਾ ਦਿੱਤਾ ਹੈ, ਜਿਸ ਨੂੰ ਲੈ ਕੇ ਹਰ ਸਰਕਾਰ ਜਿਹੜੀ ਹੈ ਕੇਂਦਰ ਦੀ, ਉਸ ਦਾ ਵਿਰੋਧ ਹੋ ਰਿਹਾ। ਇਸ ਕਰਕੇ ਹੋ ਰਿਹਾ ਹੈ ਕਿ ਕਿੱਥੇ ਉਹ 20% ਸੀ, ਕਿੱਥੇ ਵਧਾ ਕੇ ਉਸ ਨੂੰ 40% ਕਰ ਦਿੱਤਾ ਹੈ। ਠੀਕ ਹੈ, ਦਿਨ 25 ਵਧਾ ਦਿੱਤੇ, ਲੇਕਿਨ ਆਪਣਾ ਬੋਝ ਜਿਹੜਾ ਕਿਤੇ ਨਾ ਕਿਤੇ ਉਸ ਨੂੰ ਉਹਨਾਂ ਨੇ ਡਿਵਾਈਡ ਕਰ ਦਿੱਤਾ ਹੈ। ਸੋ ਅੱਜ ਮਜ਼ਦੂਰ ਕਾਫੀ ਜ਼ਿਆਦਾ ਨਿਰਾਸ਼ ਨੇ ਔਰ ਸਿਰਫ ਪੰਜਾਬ ਦੇ ਮਜ਼ਦੂਰ ਹੀ ਨਿਰਾਸ਼ ਨਹੀਂ ਹੈ, ਜਿੱਥੇ ਜਿੱਥੇ ਮਨਰੇਗਾ ਦੀਆਂ ਸਕੀਮਾਂ ਦਾ ਫਾਇਦਾ ਲੈਂਦੇ ਨੇ ਸਟੇਟ ਵਾਲੇ, ਉੱਥੇ ਉੱਥੇ ਮਾਯੂਸੀ ਦਾ ਜਿਹੜਾ ਆਲਮ ਹੈ ਉਹ ਸ਼ਰੇਆਮ ਵੇਖਣ ਨੂੰ ਮਿਲਦਾ ਹੈ। 25 ਦੇ ਵਿੱਚ ਇੱਕ ਬਹੁਤ ਵੱਡਾ ਝਟਕਾ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ ਔਰ ਪਿਛਲੇ ਦਿਨੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਸੀ ਵੀ ਇਹ ਸਕੀਮ ਜਿਹੜੀ ਹੈ ਇਹ ਮਜ਼ਦੂਰਾਂ ਲਈ ਇੱਕ ਬਹੁਤ ਵਧੀਆ ਸਿੱਧ ਹੋ ਰਹੀ ਸੀ, ਜਿੱਥੇ ਮਜ਼ਦੂਰਾਂ ਨੂੰ ਆਸ ਸੀਗੀ ਕਿ ਕੁਛ ਨਾ ਕੁਛ ਸਾਡੀ ਮਜ਼ਦੂਰੀ ਦਾ ਹੋ ਰਿਹਾ ਹੈ, ਅਸੀਂ ਕੰਮਕਾਰ ਕਰਦੇ ਹਾਂ, ਬੇਸ਼ੱਕ ਵੇਤਨ ਜਿਹੜਾ ਹੈ ਬਹੁਤ ਘੱਟ ਹੈ, ਲੇਕਿਨ ਉਸ ਦੇ ਬਾਵਜੂਦ ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਦਾ ਬਹੁਤ ਜ਼ਿਆਦਾ ਸਹਾਰਾ ਸੀ। ਸਕੀਮ ਦਾ ਨਾਮ ਬਦਲਿਆ, ਕੀ ਦੱਸੋ, ਪਹਿਲੀ ਸਕੀਮ ਮਾੜੀ ਸੀਗੀ? ਮਨਰੇਗਾ ਨਾਮ ਮਾੜਾ ਸੀ? ਮਹਾਤਮਾ ਗਾਂਧੀ ਸਾਡੇ ਰਾਸ਼ਟਰੀ ਪਿਤਾ, ਉਸ ਦੇ ਨਾਮ ਦੇ ਨਾਲ ਜੁੜਿਆ ਹੋਇਆ ਸੀਗਾ। ਲੇਕਿਨ ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਇਹ ਨਾਮ ਮਾੜਾ ਹੈ, ਲੇਕਿਨ ਜੇ ਨਾਮ ਪਹਿਲਾਂ ਸੀਗਾ, ਉਸੇ ਨੂੰ 125 ਦਿਨ ਕਰ ਸਕਦੇ ਸੀਗੇ। ਔਰ ਹੁਣ ਦੇਖੋ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ। ਕਾਗਜ਼ੀ ਕਾਰਵਾਈ ਦੁਬਾਰਾ ਛਪਾਉਣੀ ਪਏਗੀ, ਫਾਈਲਾਂ ਦੁਬਾਰਾ ਲੱਗਣਗੀਆਂ, ਹੋਰ ਬਹੁਤ ਜ਼ਿਆਦਾ ਸਟਰਕਚਰ ਜਿਹੜਾ ਹੈ ਉਹ ਦੁਬਾਰਾ ਤੋਂ ਤਿਆਰ ਕਰਨਾ ਪਏਗਾ ਤੇ ਅਕਸਰ ਨੁਕਸਾਨ ਕਿਹਨਾਂ ਦਾ ਹੋਏਗਾ? ਔਰ ਉਸ ਨੁਕਸਾਨ ਦਾ ਜਿਹੜਾ ਸਭ ਤੋਂ ਵੱਡਾ ਕਹਿ ਸਕਦੇ ਆ ਕਿ ਖਰਚਾ ਉਹ ਕਿਹਨਾਂ ਦੇ ਉੱਪਰ ਪਏਗਾ? ਪਬਲਿਕ ਤੇ ਪਏਗਾ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਸੀ ਕਿ ਜੇ ਤੁਸੀਂ ਬਦਲਾਵ ਕਰਨਾ ਹੀ ਹੈ ਤਾਂ ਇਸੀ ਸਕੀਮ ਨੂੰ ਕੰਟੀਨਿਊ ਰੱਖਦੇ, ਇਹਦੇ ਵਿੱਚ ਹੀ ਬਦਲਾਵ ਕਰ ਦਿੰਦੇ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੁੰਦੀ। ਪਰ ਕੇਂਦਰ ਸਰਕਾਰ ਹੈ, ਮਨਮਰਜ਼ੀ ਤੇ ਲੱਗੀ ਹੋਈ ਹੈ ਔਰ ਕਦੀ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਲੱਗ ਪੈਂਦੀ ਹੈ, ਕਦੇ ਕਿਸੇ ਦੇ ਨਾਲ, ਕਦੇ ਕਿਸੇ ਦੇ ਨਾਲ। ਮਤਲਬ ਕਹਿ ਸਕਦੇ ਹਾਂ ਕਿ ਮਨਮਰਜ਼ੀਆਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵਿਰੋਧ ਵੀ ਹੋ ਰਿਹਾ ਹੈ, ਕਦੇ EVM ਨੂੰ ਲੈ ਕੇ, ਕਦੇ ਕਿਸੇ ਨੂੰ ਤੇ ਕਦੇ ਕਿਸੇ ਨੂੰ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਤੇ ਜ਼ਰੂਰ ਵਿਚਾਰ ਵਿਮਰਸ਼ ਕੀਤਾ ਜਾਵੇ। ਔਰ ਅੱਜ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਹੋ ਰਿਹਾ ਹੈ, ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਔਰ ਕੇਂਦਰ ਦੀ ਸਰਕਾਰ ਦੇ ਇਸ ਕਦਮ ਨੂੰ ਮਤਲਬ ਕਿਤੇ ਨਾ ਕਿਤੇ ਵਿਰੋਧਤਾ ਦੇ ਰੂਪ ਵਿੱਚ ਲੈ ਰਹੇ ਨੇ ਕਿ ਕੇਂਦਰ ਸਰਕਾਰ ਨੇ ਜੇਕਰ ਕੁਝ ਸੁਧਾਰ ਕਰਨਾ ਸੀ ਤਾਂ ਇਸੇ ਦੇ ਵਿੱਚ ਹੀ, ਇਸੇ ਸਕੀਮ ਦੇ ਤਹਿਤ ਹੀ 125 ਦਿਨ ਕਰ ਦਿੱਤੇ ਜਾਂਦੇ, ਫਿਰ ਕੁਝ ਨਾ ਕੁਝ ਅਲੱਗ ਨਜ਼ਰ ਨਹੀਂ ਆਉਂਦਾ। ਸੋ ਅੱਜ ਪੂਰੇ ਭਾਰਤ ਦੇ ਵਿੱਚ ਮਜ਼ਦੂਰ ਜਿਹੜੇ ਨੇ ਮਾਯੂਸ ਨੇ। ਉਹਨਾਂ ਦੀ ਮਾਯੂਸੀ ਦਾ ਸਿਰਫ ਇੱਕੋ ਹੀ ਇੱਕੋ ਵਿਸ਼ਾ ਹੈ, ਉਹ ਹੈ ਜੀ ਮਨਰੇਗਾ ਸਕੀਮ ਨੂੰ ਖਤਮ ਕਰਨ ਦੇ ਨਾਲ। ਔਰ ਰਾਜਸਥਾਨ 'ਚ ਇਸ ਦਾ, ਹਰਿਆਣੇ 'ਚ ਇਸ ਦਾ ਤੇ ਹੋਰ ਵੀ ਬਹੁਤ ਸਾਰੀਆਂ ਸਟੇਟ ਸੀ ਜਿੱਥੇ ਮਜ਼ਦੂਰ ਭਰਪੂਰ ਇਸ ਸਕੀਮ ਦੇ ਤਹਿਤ ਮਤਲਬ ਜਿਹੜੇ ਕੰਮਕਾਜ ਉਹ ਕਰਦੇ ਸੀ। ਪਰ ਦੋਸਤੋ, ਕੇਂਦਰ ਸਰਕਾਰ ਦੇ ਇਸ ਕਦਮ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ, ਇਸ ਬਾਰੇ ਨੀਚੇ ਕਮੈਂਟ ਜ਼ਰੂਰ ਦੇਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।